all two news channel ਦੇ ਵਿੱਚ ਤੁਹਾਡਾ ਸਵਾਗਤ। ਗੜ੍ਹਦੀਵਾਲਾ ਨਜ਼ਦੀਕ ਪਿੰਡ ਬਾਹਗਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਸਤੱਤਰਵਾਂ ਆਜ਼ਾਦੀ ਦਿਵਸ ਮਨਾਇਆ ਗਿਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਇਸ ਮੌਕੇ ਤਿਰੰਗਾ ਲਹਿਰਾਉਣ ਦੀ ਰਸਮ ਪਿੰਡ ਦੇ ਸਰਪੰਚ ਚੰਚਲ ਸਿੰਘ ਨੇ ਅਦਾ ਕੀਤੀ। ਇਸ ਉਪਰੰਤ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ ਗਾਏ, ਸਕਿੱਟਾਂ ਪੇਸ਼ ਕੀਤੀਆਂ ਤੇ ਸਕੂਲ ਦੇ ਲੜਕੇ ਤੇ ਲੜਕੀਆਂ ਨੇ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਗਿੱਧਾ ਅਤੇ ਭੰਗੜਾ ਵੀ ਪਾਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਿੰਡ ਦੇ ਆਜ਼ਾਦੀ ਘੁਲਾਟੀ ਪਰਿਵਾਰਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਕੂਲ ਦੇ ਹੈਡਮਾਸਟਰ ਸੁਖਵਿੰਦਰ ਸਿੰਘ ਅਤੇ ਸਮੂਹ ਸਟਾਫ, ਪਿੰਡ ਦੇ ਸਰਪੰਚ ਚੰਚਲ ਸਿੰਘ ਬਾਗਾ, ਦਿਲਬਾਗ ਸਿੰਘ ਪੰਚਾਇਤ ਮੈਂਬਰ, ਪ੍ਰਗਟ ਸਿੰਘ ਪੰਚਾਇਤ ਮੈਂਬਰ, ਬਾਵਾ ਸਿੰਘ ਪੰਚਾਇਤ ਮੈਂਬਰ, ਕਮਲਜੀਤ ਕੌਰ ਪੰਚਾਇਤ ਮੈਂਬਰ, ਗੁਰਦੇਵ ਕੌਰ ਪੰਚਾਇਤ ਮੈਂਬਰ, ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਜਸਵੀਰ ਕਾਜਲ ਦੀ ਇਹ ਵਿਸ਼ੇਸ਼ ਰਿਪੋਰਟ।
ਵੇਖਿਆ ਜਦੋਂ ਜ਼ਰਾ ਸਾਨੂੰ ਸਾਰਾ ਹੀ ਜੱਗ ਵੇਖਦਾ, ਹਾਂ ਮੇਰੇ ਹਾਣੀਆਂ
ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸਾਡੇ ਨਗਰ ਦੀ ਪੰਚਾਇਤ, ਲਾਲੋਵਾਲ ਦੀ ਪੰਚਾਇਤ, ਤਾਂ ਸਾਡੇ ਆਜ਼ਾਦੀ ਘੁਲਾਟੀਆਂ ਦੇ ਬਜ਼ੁਰਗਾਂ ਦੇ ਵਾਰਸ, ਤਾਂ ਬਹੁਤ ਸਤਿਕਾਰਯੋਗ ਬੀਬੀਓ, ਭੈਣੋ, ਭਰਾਵੋ ਤੇ ਬੱਚਿਓ, ਸਾਡੇ ਵਿੱਚ ਆਏ ਸਤਿਕਾਰਯੋਗ ਸੈਕਟਰੀ ਸਾਹਿਬ ਤੇ ਬਹੁਤ ਸਤਿਕਾਰਯੋਗ ਇਸ ਸਕੂਲ ਦੇ ਹੈਡਮਾਸਟਰ ਸਾਹਿਬ ਮਾਸਟਰ ਸੁਖਵਿੰਦਰ ਸਿੰਘ ਜੀ, ਟੀਚਰ ਮੀਨਾ ਕੁਮਾਰੀ ਜੀ, ਮਨਪ੍ਰੀਤ ਕੌਰ ਜੀ, ਗੁਰਪ੍ਰੀਤ ਕੌਰ ਜੀ, ਮਿਡਲ ਸਕੂਲ ਦੇ ਹੈੱਡ ਟੀਚਰ ਦਰੇਸ਼ ਕੁਮਾਰ ਜੀ, ਰਕੇਸ਼ ਕੁਮਾਰ ਜੀ, ਸਰਬਜੀਤ ਸਿੰਘ ਤੇ ਮਨਪ੍ਰੀਤ ਕੌਰ ਜੀ, ਸਾਰਿਆਂ ਨੂੰ ਮੈਂ ਸਾਰਿਆਂ ਨੂੰ ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਬਹੁਤ ਵਡਭਾਗਾ ਸਮਾਂ ਜਿਹੜਾ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਪ੍ਰੋਗਰਾਮ ਅਸੀਂ ਮਨਾਉਂਦੇ ਹਾਂ। ਸਾਰਿਆਂ ਨੂੰ ਪਹਿਲਾਂ ਆਜ਼ਾਦੀ ਦਿਵਸ ਦੀਆਂ ਸਾਡੇ ਸਤੱਤਰਵੇਂ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤਾਂ ਅਸੀਂ ਜੀ ਆਇਆਂ ਕਹਿੰਦੇ ਹਾਂ ਨਗਰ ਦੀ ਪੰਚਾਇਤ ਨੂੰ, ਬਾਹਰੋਂ ਆਏ ਪਤਵੰਤਿਆਂ ਨੂੰ, ਬਹੁਤ ਸਾਰਿਆਂ ਦਾ ਸਤਿਕਾਰ। ਹੁਣ ਸਾਡੇ ਵਿੱਚ ਆਏ ਸਾਡੇ ਸੈਕਟਰੀ ਸਾਹਿਬ ਗੁਰਜੀਤ ਸਿੰਘ ਜੀ, ਪਹਿਲਾਂ ਉਹਨਾਂ ਨੇ ਥੋੜ੍ਹਾ ਛੇਤੀ ਚ ਉਹ ਉਹਦੇ ਕਰਕੇ ਆਪਾਂ ਜਿਹੜੇ ਸਾਡੇ ਨਗਰ ਦੇ ਆਜ਼ਾਦੀ ਘੁਲਾਟੀਏ ਆ, ਉਹਨਾਂ ਨੂੰ ਆਪਾਂ ਸਨਮਾਨਿਤ ਕਰਨਾ ਆ। ਉਹਨਾਂ ਦੇ ਵਿੱਚ ਸਾਡੇ ਕੋਲ ਜਿਹੜੇ ਨਾਂ ਆਏ ਆ, ਉਹ ਹਨ ਠੋਲਾ ਸਿੰਘ ਜੀ, ਜਿਨ੍ਹਾਂ ਦੇ ਪੋਤਰੇ ਸਾਡੇ ਕੋਲ ਜਗਦੀਪ ਸਿੰਘ ਜੀ ਆਏ ਆ, ਉਹ ਸਾਡੇ ਕੋਲ ਪਹਿਲਾਂ ਆਉਣ, ਆਪਣਾ ਸਨਮਾਨ ਲੈਣ ਜੀ। ਉਸ ਤੋਂ ਬਾਅਦ ਸੋਹਣ ਸਿੰਘ ਜੀ ਦੇ ਸੁਪੁੱਤਰ ਮਹਿੰਦਰ ਸਿੰਘ ਜੀ, ਉਹ ਵੀ ਆ ਜਾਣ ਤਾਂ ਲਿਆਓ, ਉਹ ਵੀ ਆ ਜਾਣ ਤਾਂ ਉਹ ਵੀ ਆਪਣਾ ਸਨਮਾਨ ਲੈਣ ਜੀ। ਇਸੇ ਤਰ੍ਹਾਂ ਸ਼ਿਵ ਸਿੰਘ ਸ਼ਿਵ ਸਿੰਘ ਜੀ ਦੇ ਪੋਤਰੇ ਆਪਣੇ ਭੁਪਿੰਦਰ ਸਿੰਘ ਜੀ, ਉਹ ਵੀ ਆ ਜਾਣ, ਉਹ ਵੀ ਸਮਾ ਆਪਣਾ ਸਨਮਾਨ ਲੈਣ ਜੀ। ਇਸੇ ਤਰ੍ਹਾਂ ਦੀਵਾਨ ਸਿੰਘ ਜੀ ਦੇ ਪੋਤਰੇ ਅਮਨਦੀਪ ਸਿੰਘ, ਉਹ ਵੀ ਆਉਣ, ਆਪਣਾ ਸਨਮਾਨ ਲੈਣ ਜੀ।
ਪੰਚ ਸਾਹਿਬ ਜੀ ਤੇ ਉਹਨਾਂ ਦੇ ਨਾਲ ਬੈਠੇ ਪੰਚਾਇਤ ਮੈਂਬਰ ਤੇ ਆਜ਼ਾਦੀ ਘੁਲਾਟੀਆਂ ਦੇ ਵਾਰਸ, ਟੀਚਰ ਸਾਹਿਬਾਨ ਅਤੇ ਨਗਰ ਦੇ ਆਏ ਹੋਏ ਪ੍ਰਵ- ਪਤਵੰਤੇ ਸੱਜਣਾਂ ਨੂੰ ਅਤੇ ਬੱਚਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਜ਼ਾਦੀ ਦੀ ਸਤੱਤਰਵੀਂ ਵਰ੍ਹੇਗੰਢ ਮਨਾ ਰਹੇ ਹਾਂ। ਇਸ ਦਿਹਾੜੇ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਆਜ਼ਾਦੀ ਦਾ ਦਿਵਸ ਦਿਵਸ ਮਨਾ ਰਹੇ ਹਾਂ।
ਜ਼ਰੂਰੀ ਆ। ਤਾਂ ਪੜ੍ਹਾਈ ਦੇ ਨਾਲ ਨਾਲ ਸਾਨੂੰ ਹੁਣ ਜਿਹੜੀਆਂ ਅਲਾਮਤਾਂ ਲੱਗੀਆਂ ਆ, ਉਹਨਾਂ ਤੋਂ ਵੀ ਬਚਣ ਦੀ ਬਹੁਤ ਲੋੜ ਆ। ਜੋ ਨਸ਼ੇ ਦਾ ਦੌਰ ਚੱਲ ਰਿਹਾ, ਆਪਾਂ ਉਹ ਤੋਂ ਸਾਰਿਆਂ ਨੇ ਬਚਣਾ ਆ। ਤਾਂ ਜੇ ਆਪਾਂ ਪੜ੍ਹਾਈ ਕਰਦੇ ਆ, ਨਸ਼ੇ ਤੋਂ ਬਚ ਜਾਂਦੇ ਆ, ਤਾਂ ਅਸੀਂ ਆਪਣੀ ਸਾਰੀ ਜ਼ਿੰਦਗੀ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਹਾਂ। ਤਾਂ ਜੇ ਅਸੀਂ ਪੜ੍ਹਾਈ ਕਰ ਲਈ, ਪੜ੍ਹਾਈ ਕਰਨ ਤੋਂ ਬਾਅਦ ਆਪਾਂ ਨਸ਼ਿਆਂ 'ਚ ਖੁੱਭ ਗਏ, ਤਾਂ ਜ਼ਿੰਦਗੀ ਬਹੁਤ ਲੰਬੀ ਨਹੀਂ ਹੁੰਦੀ, ਬਹੁਤ ਛੇਤੀ ਉਸ ਬੰਦੇ ਦਾ ਪਰਮਾਤਮਾ ਦੇ ਘਰ ਜਾਣਾ ਹੋ ਜਾਂਦਾ। ਤਦ ਕਰਕੇ ਮੈਂ ਤੁਹਾਨੂੰ ਇਹ ਸਾਰਿਆਂ ਨੂੰ ਗੱਲ ਕਹੂੰਗਾ, ਪੜ੍ਹਾਈ ਵੀ ਕਰਨੀ ਆ ਤਾਂ ਆਪਾਂ ਨਸ਼ਿਆਂ ਤੋਂ ਵੀ ਬਚਣਾ ਤੇ ਆਪਣੇ ਮਾਂ ਪਿਓ ਦਾ ਸਤਿਕਾਰ ਕਰਨਾ ਆ, ਆਦਰ ਮਾਣ ਕਰਨਾ ਆ, ਉਹਨਾਂ ਦੀ ਇੱਜ਼ਤ ਪੱਤ ਰੱਖਣੀ ਆ। ਉਹਨਾਂ ਦਾ ਸਤਿਕਾਰ ਇਸੇ ਗੱਲ ਨਾਲ ਆ ਕਿ ਕੋਈ ਗਲਤ ਹਰਕਤ ਨਹੀਂ ਕਰਨੀ, ਤੁਸੀਂ ਛੋਟੇ ਬੱਚੇ ਆ, ਸਾਡਾ ਬਣਦਾ ਤੁਹਾਨੂੰ ਦੱਸੀਏ, ਕੋਈ ਕੰਮ ਇਦਾਂ ਦਾ ਨਾ ਕਰੀਏ ਜਿਹਦੇ ਵਿੱਚ ਸਾਡੇ ਪਿਓ ਦੀ ਪੱਗ ਉਛਲੇ ਜਾਂ ਪੱਗ ਲਿੱਤੇ। ਆਪਾਂ ਉਸ ਗੱਲ ਦਾ ਵਿਚਾਰ ਰੱਖਣਾ। ਤਾਂ ਮੈਂ ਸਮਝਦਾ ਬਹੁਤ ਵੱਡਾ ਉਪਰਾਲਾ ਸਾਡੇ ਮਾਸਟਰ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਬੜਾ ਵਧੀਆ ਪ੍ਰੋਗਰਾਮ ਕੀਤਾ।